13 ਰਾਤ 2 ਵਜੇ ਤੱਕ ਜਿਹੜੇ ਫੌਜੀਆ ਨੇ ਬਹੁਤ ਮਦਦ ਕੀਤੀ ਸਾਡੇ ਪਿੰਡ ਦੇ ਵੀ ਛੇਛ ਦੀ ਆ ਜੋ ਵੀ ਆਪਣਾ ਬੰਨ ਬੰਨ ਲਈ ਵੀ ਤੇ ਆਪਣਾ ਪਹਿਲਾਂ ਥੋੜਾ ਜਿਹਾ ਪਾਣੀ ਆਇਆ ਫਿਰ ਜੱਕਦਮ ਪਾਣੀ ਚੜ ਗਿਆ ਵਾ 13 ਰਾਤ ਜਿਹੜਾ ਬਹੁਤ ਪਾਣੀ ਚੜਦਾ ਰਿਹਾ ਚੜਦਾ ਰਿਹਾ ਫਿਰ ਉਹਨਾਂ ਬੰਨ ਬੰਨਨ ਦੀ ਕੋਸ਼ਿਸ਼ ਕੀਤੀ ਫਿਰ ਜਦੋਂ ਉਹਨਾਂ ਨੇ ਲਾਸਟਮੈਂਟ ਆਖਰੀ ਲਾਸਟਮੈਂਟ ਕਰਤੀ ਵੀ ਬੰਨ ਟੁੱਟ ਗਿਆ ਵਾ 15 20 ਮਿੰਟਾਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਛੇ ਛੇ ਫੁੱਟ ਹੋ ਗਿਆ ਵੀ ਸਾਨੂੰ ਕੋਈ ਮੌਕਾ ਨਹੀਂ ਦੱਬੂਵੇ ਮਾਰਨ ਦਾ ਜਿਹੜਾ ਮੌਕਾ ਨਹੀਂ ਬਾਜੀ ਸਾਨੂੰ ਦਿੱਤਾ। ਸੋਫੇ ਬੈੱਡ ਜਿਹੜੇ ਜੋ ਵੀ ਲੋਕਾਂ ਦਾ ਸਮਾਨ ਹੀ ਸਾਰਾ ਹੀ ਮਤਲਬ ਟੈਸ਼ਮੈਸ਼ ਹੋ ਗਿਆ ਵਗਾ। ਉਹ ਦਿਨ 26 ਤਰੀਕ ਵਾਲੇ ਦਿਨ ਦੀ ਗੱਲ ਹੈ ਜਿਹੜੀ ਉਹ ਸਾਰਾ ਦਿਨ ਜਿਹੜਾ ਪਾਣੀ ਚੱਲਦਾ ਰਿਹਾ ਵਗਾ ਸਾਰਾ ਦਿਨ ਆਉਂਦਾ ਰਿਹਾ ਪਾਣੀ ਉਸ ਦਿਨ ਭੁੱਖੇ ਬਹੁਤ ਜ਼ਿਆਦਾ ਲੋਕ ਰਹੇ ਹੈਗੇ। ਹਮ ਘਟੋੜ 5-4 ਸਾਲ ਲੱਗ ਸਕਦੇ ਹੈਗੇ ਜਿੱਦਾਂ ਦੇ ਹਾਲਾਤ ਬਣ ਗਏ ਹਾਂਜੀ ਪਿੱਛੇ ਚ ਲੱਗੇ ਹੈਗੇ ਜਿੱਦਾਂ ਦੇ ਹਾਲਾਤ ਬਣ ਗਏ ਹੈਗੇ। ਇੱਥੇ ਪ੍ਰਸ਼ਾਸਨ ਦੀ ਟੀਮ ਜਿਹੜੀ ਆ ਅਜੇ ਤੱਕ ਮਤਲਬ ਕੋਈ ਨਹੀਂ ਪਹੁੰਚਿਆ ਹੈਗਾ ਕੁਛ ਹੀ ਕੋਲ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਪਿੰਡ ਪਖੋਗੇ ਜਿੱਥੇ ਕੀ ਸਭ ਤੋਂ ਵੱਧ ਇਹ ਇਲਾਕਾ ਜਿਹੜਾ ਪ੍ਰਭਾਵਿਤ ਹੋਇਆ ਹੈ ਯਾਰ ਦੇ ਨਾਲ ਸੋ ਸਾਡੇ ਨਾਲ ਇਸ ਪਿੰਡ ਦੇ ਜੋ ਨੌਜਵਾਨ ਨੇ ਉਹ ਮਜ਼ਦੂਰ ਨੇ ਇਹਨਾਂ ਨਾਲ ਗੱਲਬਾਤ ਕਰਕੇ ਸਹੀ ਜਾਣਦੇ ਆ ਇਸ ਪਿੰਡ ਦੀ ਕੰਡੀਸ਼ਨ ਵੈਰੀ ਗੁੱਡ ਵੈਰੀ ਗੁੱਡ ਸਰੇ ਸਭ ਤੋਂ ਪਹਿਲਾਂ ਜਿਹੜਾ ਵਾ ਇਹ ਤੁਹਾਡੇ ਪਿੰਡ 'ਚ ਇਹ ਜਿਹੜਾ ਮਤਲਬ ਹਰ ਪਾਣੀ ਇਹ ਪਾਜੀ ਸਾਡੇ ਪਿੰਡ ਦੇ ਵਿੱਚ ਕਿਦਾਂ ਸਿਸਟਮ ਬਣਿਆ ਵਾ ਵੀ ਪਾਣੀ ਪਹਿਲੋਂ ਤੋਂ ਆ ਗਿਆ ਵਗਾ ਪਿਛੇ ਜਿਹੜਾ ਪਾਰ ਹੈਗਾ ਪਹਿਲੋਂ ਜਦੋਂ ਪਾਣੀ ਆ ਗਿਆ ਵਾ ਤੇ ਥੋੜੀ ਥੋੜੀ ਲੋਸਮੈਂਟ ਕਰਦੇ ਰਹੇ ਲੋਕ ਜਾਂਦੇ ਰਹੇ ਬੰਨ ਬੰਦੇ ਰਹੇ ਬੰਦੇ ਰਹੇ ਵੀ ਚਲੋ ਬਚਾਅ ਹੋ ਜੇ ਹਰ ਇੱਕ ਬੰਦੇ ਦਾ ਤੇ ਰਾਤ 2 ਵਜੇ ਤੱਕ ਜਿਹੜੇ ਫੌਜੀਆ ਨੇ ਬਹੁਤ ਮਦਦ ਕੀਤੀ ਸਾਡੇ ਪਿੰਡ ਦੇ ਵੀ ਸ਼ਿਸ਼ੇ ਦੀ ਆਜੋ ਵੀ ਆਪਣਾ ਬੰਨ ਬੰਨ ਲਈਏ ਵੀ ਤੇ ਬਾਬਾ ਜੀ ਨੇ ਹੁਣਾਂ ਨੇ ਪਹਿਲਾਂ ਇਹ ਗੱਲ ਦੱਸੋ ਕਿ ਜਦੋਂ ਮਤਲਬ ਇਹ ਪਾਣੀ بارش ਤਾਂ ਹੋ ਹੀ ਰਹੀਆਂ ਸੀ ਮਤਲਬ ਥੋੜਾ ਬਹੁਤ ਪਾਣੀ ਪਹਿਲਾਂ ਆ ਗਿਆ ਕਿ ਜੱਕਦਮ ਜਾਂ ਚੜ ਗਿਆ ਸੀ ਇਹ ਆਪਣਾ ਪਹਿਲਾਂ ਥੋੜਾ ਜਿਹਾ ਪਾਣੀ ਆਇਆ ਫਿਰ ਜੱਕਦਮ ਪਾਣੀ ਚੜ ਗਿਆ ਵਾ ਫਿਰ ਰਾਤ ਜਦੋਂ ਜਿਹੜੀ ਰਾਤ ਜਿਹੜੀ ਬਹੁਤ ਜ਼ਿਆਦਾ ਪਾਣੀ ਜਦੋਂ ਚੜ ਗਿਆ ਵਾ ਨਾ ਇਹ 26 ਤਰੀਕ ਵਾਲੇ ਦੀ ਦਿਨ ਦੀ ਗੱਲ ਹੈ ਮੇਰੇ ਹਿਸਾਬ ਨਾਲ 13 ਵਾ ਤੇ ਜਿਹੜਾ ਬਹੁਤ ਪਾਣੀ ਚੜਦਾ ਰਿਹਾ ਚੜਦਾ ਰਿਹਾ ਫਿਰ ਉਹਨਾਂ ਬੰਨ ਬੰਨਨ ਦੀ ਕੋਸ਼ਿਸ਼ ਕੀਤੀ ਫਿਰ ਜਦੋਂ ਉਹਨਾਂ ਨੇ ਲਾਸਮੈਂਟ ਆਖਰੀ ਲਾਸਮੈਂਟ ਕਰਤੀ ਵੀ ਬੰਨ ਟੁੱਟ ਤੇ ਆਪ ਨੂੰ ਆਪਣਾ ਜਿਹੜਾ ਵਾ 25 ਨੂੰ ਪਾਣੀ ਆਇਆ ਸੀ ਇਸ ਪਿੰਡ ਦੇ ਵਿੱਚ ਹੀ ਜਾਣੀ ਹਾਂਜੀ 25 ਨੂੰ ਹੀ ਹੈਗਾ ਸੀਗਾ ਉਹ ਪਾਰ ਹੀ ਸੀਗਾ ਪਾਰ ਹੀ ਤੇ ਮੀਆਂ ਦਾ ਪਾਣੀ ਜਿਹੜਾ 2-2 ਫੁੱਟ ਮੀਆਂ ਦੇ ਪਾਣੀ ਜਿਹੜਾ ਪੈਲੀਆਂ ਦੇ ਵਿੱਚ ਸੀ ਹਾਂਜੀ ਪਿੰਡ ਉਹ ਤੋਂ ਪਿੰਜ ਸਾਫ਼ ਹੀਗਾ ਸੇਫ ਹੀ ਸਾਡਾ ਇਹ ਸਭ ਜਦੋਂ ਇਹ ਪਾਣੀ ਚੜਿਆ ਵਾ 26 ਤੋਂ 10 ਦੇ ਜੋ ਉਦੋਂ ਕਿਸ ਟਾਈਮ ਜਿਹੜਾ ਵਾ ਤੁਸੀਂ ਜਿਹੜੀ ਰੈਸ਼ ਆ ਉਹ ਕੁੱਟ ਦੇ ਕੇ ਜਾਂਦਲੇ ਇਹ ਭਾਜੀ ਇੰਜ ਜੱਕ ਦਾਮ ਥੋੜਾ ਬੁੱਧਾ ਸਾਡੇ ਕੋਲ ਸਮਾਨ ਜਿੰਨਾ ਵੀ ਚੜ ਗਿਆ ਵਗਾ ਖਾਣ ਪੀਣ ਦਾ ਮਣਾ ਮੋਟਾ ਜਿਹੜਾ ਹੈਗਾ ਸੀ ਪਹਿਲਾਂ ਉਹ ਚੜ ਗਿਆ ਤੇ ਆਟਾ ਵਗੈਰਾ ਥੋੜਾ ਜਿਹਾ ਉਹ ਚੜ ਗਿਆ ਕੋਠੇ ਤੇ ਤੇ ਮੁੜ ਕੇ ਸਾਨੂੰ ਮਤਲਬ 15 20 ਮਿੰਟਾਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ 6 6 ਫੁੱਟ ਹੋ ਗਿਆ ਵੀ ਸਾਨੂੰ ਕੋਈ ਮੌਕਾ ਨਹੀਂ ਦਬੂਵੇ ਮਾਰਨ ਦਾ ਜਿਹੜਾ ਮੌਕਾ ਨਹੀਂ ਭਾਜੀ ਸਾਨੂੰ ਦਿੱਤਾ ਇਦਾਂ ਦਾ ਹਾਲਾਤ ਬਣ ਗਏ ਫੇਰੀ ਮੀਂਹ ਸਾਰੀ ਰਾਤ ਵਰਦਾ ਰਿਆ ਮਨੇਰੀ ਮੀਂਹ ਪੈਂਦਾ ਉੱਤੇ ਸਾਰੀ ਰਾਤ ਮਤਲਬ ਮੀਂਹ ਉਹਦੇ ਵਿੱਚ ਹੀ ਕੱਟੀ ਹੈਗੀ ਸਾਰੀ ਰਾਤ ਕਿੰਨਾ ਜਿਹੜਾ ਤੁਹਾਡਾ ਹੁਣ ਤੱਕ ਜਿਹੜਾ ਨੁਕਸਾਨ ਸਾਡਾ ਨੁਕਸਾਨ ਇੱਥੋਂ ਤੱਕ ਨੁਕਸਾਨ ਹੋ ਗਿਆ ਵਾ ਪੀ ਮਤਲਬ ਜਿਰਾਈਆਂ ਤੱਕ ਸੋਫੇ ਬੈੱਡ ਜਿਹੜੇ ਜੋ ਵੀ ਲੋਕਾਂ ਦਾ ਸਮਾਨ ਹੀ ਸਾਰਾ ਹੀ ਮਤਲਬ ਤੈਸ਼ਮੈਸ਼ ਹੋ ਗਿਆ ਵਗਾ ਕੁਝ ਵੀ ਤੱਕ ਨਹੀਂ ਲੋਕਾਂ ਦੇ ਜਿਹੜੇ ਕਾਗਜ਼ ਵੀ ਹੈਗੇ ਆਧਾਰ ਕਾਰਡ ਵਗੈਰਾ ਉਹ ਵੀ ਰੁੜ ਗਏ ਆ ਸਾਰੇ ਲੋਕਾਂ ਦੇ ਡਾਕੂਮੈਂਟ ਤੱਕ ਜਿਹੜੇ ਕਹਿ ਸਕਦੇ ਮਰ ਸਾਰੇ ਹੋ ਗਏ ਨੇ ਹਾਂਜੀ ਡਾਕੂਮੈਂਟ ਤੱਕ ਵੀ ਸਭ ਕੁਝ ਰੁੜ ਗਿਆ ਲੋਕਾਂ ਨੇ ਮੌਕਾ ਨਹੀਂ ਦਿੱਤਾ ਪਣੀ ਨੇ ਮਤਲਬ ਇਦਾਂ ਇੰਨਾ ਦਾ ਹਾਲਾਤ ਜਿਹੜਾ ਬੱਤਰ ਬਣ ਗਿਆ ਹੈਗਾ ਇਸ ਪਿੰਡ ਦੇ ਵਿੱਚ ਫਿਰ ਜਿਹੜੀਆਂ ਮਤਲਬ ਪ੍ਰਸ਼ਾਸਨ ਲੋ ਜਾਂ ਲੋਕਾਂ ਨੂੰ ਜਿਹੜੀਆਂ ਸਹਸਤਾ ਉਹ ਸੇਵਾ ਕਰੇ ਉਹ ਫਿਰ ਕਿੱਦਾਂ ਇੱਥੇ ਪਹੁੰਚੇ ਦੀਗੀ ਸੋ ਉਹ ਕੀ ਕੀਤਾ ਵੀ ਜਦੋਂ ਥੋੜੀ ਆ ਵੀਡੀ ਰੋਟੀ ਪਾਣੀ ਇੱਕ ਦਿਨ ਜਿਹੜਾ ਇੱਕ ਦਿਨੇ ਆਣਾ ਜਿਹੜਾ ਨੰਗਿਆ ਵਾ ਜਿੱਦਣ ਮਨੇਰਸਰ ਪਾਣੀ ਆਇਆ ਵਾ ਉਸ ਦਿਨ ਸਾਰਾ ਦਿਨ ਲੋਕ ਭੁੱਖੇ ਮਰਿਆ ਕਿਉਂਕਿ ਪਾਣੀ ਬਹੁਤ ਜਿਆਦਾ ਚੜ ਗਿਆ ਸੀ ਤੇ ਨੰਗਨ ਦਾ ਕਿਤੇ ਵੀ ਨਿਕਾਸ ਜਿਹੜਾ ਹੈ ਨਹੀਂ ਫਿਰ ਹੌਲੀ ਹੌਲੀ ਪਾਣੀ ਡਾਊਨ ਹੁੰਦਾ ਗਿਆ ਫਿਰ ਸਾਡੇ ਪਿੰਡ ਦੇ ਵਿੱਚ ਲੋਕੀ ਬਾਹਰਲੇ ਪਿੰਡਾਂ ਤੋਂ ਆਣ ਕੇ ਪਹੁੰਚਦੇ ਰਹੇ ਪਾਣੀ ਪਚੰਦੇ ਰਹੇ ਰੋਟੀ ਵਾਣੀ ਪਚਾਉਂਦੇ ਰਹੇ ਥੋੜਾ ਥੋੜਾ ਫਿਰ ਚਲੋ ਲੋਕ ਸੇਫ ਹੋਣਾ ਹੋਣਾ ਸ਼ੁਰੂ ਹੋ ਗਏ ਥੋੜੇ ਬੋਤੇ ਤੁਸੀਂ ਦੱਸਿਓ ਜਨਾ ਗੱਲ ਵੀ ਇੱਕ ਦਿਨ ਜਿਹੜੇ ਰੇ ਭੁੱਖੇ ਉਹ ਕਿਹੜੇ ਦਿਨ ਭੁੱਖੇ ਰਹੇ ਉਹ ਦਿਨ 26 ਤਰੀਕ ਵਾਲੇ ਦਿਨ ਦੀ ਗੱਲ ਹੈ ਜਿਹੜੀ ਉਹ ਸਾਰਾ ਦਿਨ ਜਿਹੜਾ ਪਾਣੀ ਚੱਲਦਾ ਰਿਹਾ ਸਾਰਾ ਦਿਨ ਆਉਂਦਾ ਰਿਹਾ ਪਾਣੀ ਉਸ ਦਿਨ ਪੁੱਖੇ ਬਹੁਤ ਜ਼ਿਆਦਾ ਲੋਕ ਰਹੇ ਹੈਗੇ ਔਲ ਤਕਰੀਬਨ ਜਦੋਂ ਮਲੇ ਸਾਰਾ ਪਹਾੜ ਪ੍ਰਭਾਵਿਤ ਹੋ ਗਿਆ ਮਲ ਤਕਰੀਬਨ ਫਿਰ ਮਤਲਬ ਕਹਿ ਸਕਦੇ ਆ ਆਪਾਂ ਆਰਾਮ ਦੇ ਨਾਲ ਲੋਕ ਇਧਰ ਦੇ ਸੁੱਤੇ ਨਹੀਂ ਆ ਰਹੇ ਹਾਂਜੀ ਜਿਹੜੀ ਉਹ ਸਾਰੀ ਰਾਤ ਆ ਨਾ ਉਹ ਵੀ ਨਹੀਂ ਸੁੱਤੇ ਜਿਹੜੇ ਦੇਨ 26 ਤਰੀਕ ਉਹ ਵੀ ਨਹੀਂ ਸੁੱਤੇ ਫਿਰ ਅਗਲੇ ਦਿਨ ਰਾਤ ਹੀ ਫਿਰ ਸੁਭਾਵਨਾ ਪਿੱਛੋਂ ਪਾਣੀ ਦੀ ਹੈਗੀ ਹੀ ਜਿਹੜੀ ਵੀ ਮਤਲਬ ਕਹਿੰਦੇ ਛੜਨਾ ਵਾ ਉਹਦੋਂ ਵੀ ਸਾਰੀ ਰਾਤ ਜਿਹੜੇ ਲੋਕ ਨਹੀਂ ਸੁੱਤੇ ਵੀ ਆਪਣੇ ਦੇਖਦੇ ਰਹੇ ਵੀ ਕਿਤੇ ਪਾਣੀ ਜ਼ਿਆਦਾ ਨਾ ਸਾਡੀਆਂ ਛੱਤਾਂ ਤੱਕ ਤੇ ਪਾਣੀ ਚੜ ਗਿਆ ਹੈ ਵੀ ਸਾਡੇ ਕੋਠਿਆਂ ਤੇ ਪਾਣੀ ਨਾ ਚੜਜੇ ਮਤਲਬ ਆਮ ਦੀ ਜਿੱਦ ਕਹਿ ਰਹੀ ਲੋਕਾਂ ਦੀ ਜਿੱਦਾਂ ਮਤਲਬ ਆ ਆਨਸਾਨ ਚੱਲ ਫਿਰ ਸਕਦਾ ਮਤਲਬ ਇਸ ਇਦਾਂ ਦੇ ਦਿਨ ਜਿਹੜੇ ਕਟਨੇ ਮਤਲਬ ਕਿੱਦਾਂ ਮ ਲੱਗਦਾ ਬਹੁਤ ਬਾਜੀ ਬਹੁਤ ਜ਼ਿਆਦਾ ਹੀ ਮੁਸ਼ਕਲ ਹੋ ਰਹੀ ਆ 1 2 2 3 3 ਇੰਚ ਜਿਹੜਾ ਘਰਾਂ ਦੇ ਵਿੱਚ ਰਿਬ ਜੰਮ ਗਈ ਆ ਲੋਕ ਇੰਨੀ ਪਰੇਸ਼ਾਨੀ ਹੋ ਰਹੀ ਆ ਬੱਤੀ ਵੀ ਨਹੀਂ ਆ ਰਹੀ ਮਤਲਬ ਪਾਣੀ ਨਹੀਂ ਕਿਤੇ ਲੱਭ ਰਿਹਾ ਗਾ ਲੋਕ ਤੁਸੀਂ ਆ ਦੇਖ ਸਕਦੇ ਹੋ ਕਿੱਦਾਂ ਕਮਰਿਆਂ ਦੇ ਅੰਦਰ ਜਿਹੜੇ ਹਾਲਾਤ ਜਿਹੜੇ ਬਣ ਗਏ ਨੇ ਬਹੁਤ ਹੀ ਲੋਕਾਂ ਨੂੰ ਤੰਗੀ ਆ ਰਹੀ ਆ ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ ਸਿਰਫਾਨੂੰ ਬੋਧਾਣਾ ਦਿੱਤਾ ਜਾਏ ਸਾਨੂੰ ਜਿਹੜਾ ਸਾਡਾ ਨੁਕਸਾਨ ਹੋ ਮਤਲਬ ਨਿਕਲੇ ਸਰਕਾਰ ਸਾਨੂੰ ਦੇਵੇ ਅਸੀਂ ਬਹੁਤ ਉਹਦੇ ਧੰਨਵਾਦੀ ਆ ਕਿ ਲੱਗਦਾ ਜਲ ਜੀਵੇ ਪ੍ਰਭਾਵਤ ਹੋਣ ਤੇ ਫਿਰ ਜਿੱਦਾਂ ਇਹ ਮੋੜ ਤੋਂ ਜਿਹੜਾ ਟਾਈਮ ਲੱਗੇਗਾ ਕਿ ਨਾ ਇਹ ਟਾਈਮ ਘਟੋੜ 5-4 ਸਾਲ ਲੱਗ ਸਕਦੇ ਹੈ ਕਿ ਜਿੱਦਾਂ ਦੇ ਹਾਲਾਤ ਬਣ ਗਏ ਹਾਂ ਜੀ ਪਿੱਛੇ ਚੱਲ ਗਏ ਹੈਗੇ ਜਿੱਦਾਂ ਦੇ ਹਾਲਾਤ ਬਣ ਗਏ ਹੈਗੇ ਹੁਣ ਕਿ ਆਮ ਮਜ਼ਦੂਰ ਜਿਹੜਾ ਪਹਿਲਾਂ ਹੀ ਜਿਹੜਾ ਮਤਲਬ ਗਰੀਬੀ ਦੇ ਜਿਹਦੇ ਵਿੱਚ ਪਸ਼ਪਸ਼ਾ ਹੁੰਦਾ ਵਾ ਤੇ ਇਦਾਂ ਦੀ ਜਦੋਂ ਵਿੱਚ ਛੱਟਾਂ ਵਜਦੇ ਕੁਦਰਤੀ ਆਫਤਾਂ ਵਜਦੇ ਉਹਦੇ ਉੱਤੇ ਬਹੁਤ ਜ਼ਿਆਦਾ ਉਹਦੇ ਬਹੁਤ ਇੱਥੇ ਤੇ ਇਦਾਂ ਦਾ ਸਿਸਟਮ ਹੈ ਲੋਕਾਂ ਦਾ ਵੀ ਮਤਲਬ ਉਹੀ 4-500 ਰੁਪ ਉਹ ਇਥੋਂ ਤੱਕ ਹੀ ਸਹਿਮਤ ਆ ਬਸ ਲੋਕ ਗਾੜੀ ਮਤਲਬ ਕੁਝ ਨਹੀਂ ਹੈਗਾ ਇਦਾਂ ਕਿੰਨੇ ਤੁਹਾਡੇ ਪਿੰਡ 'ਚ ਜਿਹੜੇ ਮਤਲਬ ਕੱਚੇ ਕੋਠੇ ਜਿਹੜੇ ਹੁਣ ਤੱਕ ਮਤਲਬ ਇਸ ਹਰ ਪਾਸੇ ਸਾਡੇ ਪਿੰਡ ਦੇ ਵਿੱਚ ਕਾਹੇ ਕੱਚੇ ਕੋਠੇ ਘਰੋ ਘਰ 20 25 ਜਿਹੜੇ ਘਰ ਮਤਲਬ ਕੱਚੇ ਹੀ ਗਏ ਤੇ ਲੈਂਟਰਾਂ ਵਾਲੇ ਵੀ ਜਿਹੜੇ ਘਰ ਆ ਉਹ ਵੀ ਕਈ ਕੰਦਾਂ ਡਿੱਗ ਗਿਆ ਨੇ ਤੁਹਾਨੂੰ ਉਹ ਵਿਖਾ ਦਾਂਗੇ ਉਸ ਸਾਈਡ ਤੋਂ ਜਿਹੜੇ ਆ ਨਾ ਉਸ ਸਾਈਡ ਤੋਂ ਜਿਹੜਾ ਪਾਣੀ ਨਾਲ ਵਜਾ ਉਹ ਕੰਧਾਂ ਲੈਂਟਰਾਂ ਦੀਆਂ ਵਿੱਚ ਡਿੱਗੀਆਂ ਤੇ ਤੇੜਾ ਮਤਲਬ ਲੈਂਟਰਾਂ ਵਾਲੇ ਕਮਰੇ ਜੀ ਪੈ ਗਈਆਂ ਵਾ ਜਿਹੜੇ ਸਾਰੇ ਫਰਸ਼ ਕੰਧਾਂ ਲੋਕਾਂ ਦੀਆਂ ਬੈ ਗਈਆਂ ਵਗੀਆਂ ਮਤਲਬ ਕਈ ਮੈਂ ਵੀਡੀਓ ਦੇਖਿਆ ਸੋਚਨ ਮੀਡੀਆ ਦੇ ਜਾਂ ਆ ਘੜੀ ਬਣੀ ਆ ਤੇ ਤੁਸੀਂ ਸਾਡੇ ਮਤਲਬ ਰਹਿਣ ਵਿਚਰਾ ਕਰ ਲਈ ਕੋਈ ਨਹੀਂ ਜੀ ਕੋਈ ਨਹੀਂ ਜੋ ਇਸ ਜੀ ਇਸ ਚੀਜ਼ ਤੇ ਨਹੀਂ ਕੋਈ ਵੀ ਨਹੀਂ ਹਾਮੀ ਭਰੀ ਕਿਸੇ ਨੇ ਵੀ ਪ੍ਰਸ਼ਾਸਨ ਨੇ ਤੇ ਆਪ ਆਪਣੀ ਟੀਮਾਂ ਲਗਾਤੀਆਂ ਵੀ ਤੁਹਾਨੂੰ ਮਤਲਬ ਸ਼ੀਫ ਜਿਹੜੀ ਜਗ੍ਹਾ ਤੇ ਤੁਹਾਨੂੰ ਲਾ ਦੇ ਇੱਥੇ ਪ੍ਰਸ਼ਾਸਨ ਦੀ ਟੀਮ ਜਿਹੜੀ ਆ ਅਜੇ ਤੱਕ ਮਤਲਬ ਕੋਈ ਨਹੀਂ ਪਹੁੰਚਿਆ ਹੈਗਾ ਵੀ ਕੱਲ ਤੇ ਉਹ ਵੀ ਉੱਤੇ ਉੱਤੇ ਹੋ ਗਏ ਚਲ ਗਏ ਹੈਗੇ ਤੇ ਇੱਥੇ ਜਿਹੜੇ ਸਾਡੇ ਪਲਾਟਾਂ ਚ ਇੰਹੀਂ ਤੇ ਖੁਦ ਗੱਡੀਆਂ ਦੇ ਗਾੜੀ ਵੀ ਖਲੋਗੇ ਹੈਗੇ ਐਂ ਆਖਿਆ ਵੀ ਸਾਡੇ ਹਾਲਾਤ ਵੇਖੋ ਵੀ ਉਹਨਾਂ ਨੇ ਪੁਲਿਸ ਵਾਲਿਆਂ ਨੇ ਸਾਨੂੰ ਧੱਕੇ ਮਾਰ ਮਾਰ ਜਨਾਨੀਆਂ ਹੱਡੀਆਂ ਨੂੰ ਪਰੇ ਕਰਤਾ ਵਗਾ ਤੇ ਇੱਧਰ ਜਿਹੜੇ ਹਾਲਾਤ ਉਹ ਵੇਖਣ ਨਹੀਂ ਆਏ ਉਧਰ ਪਿੰਡ ਦੇ ਉੱਚੇ ਉੱਚੇ ਥਾਂ ਹੀ ਚਲ ਗਏ ਸਿੱਖ ਜਿਹੜੀਆਂ ਕਮਿਊਟੀਆਂ ਲੱਗੀਆਂ ਵੱਖ-ਵੱਖ ਜਥੇਬੰਦੀ ਲੱਗਿਆ ਨਾ ਰਵੀਰ ਲੱਗੇ ਜਥੇਬੰਦੀ ਲੱਗੇ ਉਹਨਾਂ ਵੱਲੋਂ ਤੇ ਜਿਹੜੀਆਂ ਇਹ ਹਰ ਪ੍ਰਭਾਵ ਜ਼ਿਲ੍ਹੇ ਦੇ ਵਿੱਚ ਕੋਈ ਮਸਲਾ ਹੋਣ ਨਹੀਂ ਦਿੱਤੀ ਆ ਵੀ ਭਰੀ ਇੱਥੇ ਉਹ ਸਿੱਖ ਭਰਾਵਾਂ ਦਾ ਬਹੁਤ ਅਸੀਂ ਮਤਲਬ ਵੀ ਇੰਨਾ ਜ਼ਿਆਦਾ ਲੋਕਾਂ ਨੂੰ ਮਤਲਬ ਵੀ ਰੋਟੀ ਪਾਣੀ ਪਹੁੰਚਾਉਣ ਦੇ ਵਿੱਚ ਮਦਦ ਕੀਤੀ ਆ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈਗਾ ਉਹਨਾਂ ਨੇ ਕਿਸੇ ਪੱਖੋਂ ਜਿਹੜੀ ਕਮੀ ਨਹੀਂ ਰਹਿਣ ਦਿੱਤੀ ਹੈਗੀ ਮਤਲਬ ਕਿੰਨੇ ਦਿਨਾਂ ਬਾਅਦ ਜਿਹੜਾ ਮਤਲਬ ਪਾਣੀ ਦਾ ਜਿਹੜਾ ਲੈਵਲ ਹੈ ਇੱਥੇ ਤੱਕ ਆਪਣੀ ਸਥਿਤੀ ਜਾ ਕੇ ਤਾਂ ਕਿੰਨੇ ਦਿਨ ਹੋਰ ਪੂਰੇ ਜਿਹੜੇ ਲੱਗਦੇ ਨੇ ਇਹ ਦਿਨ ਵੀ 15-20 ਦਿਨ ਕਟੋ ਘਟ ਜਿਹੜੇ ਆ ਸਾਨੂੰ ਸਮਾਨ ਇਧਰ ਉਧਰ ਮਾੜਾ ਮੋੜਾ ਜਲੀੜੇ ਤੋਂ ਹੋ ਗਏ ਸੁੱਕੇ ਜਿਹੜੇ ਖਰਾਬ ਹੋ ਗਏ ਉਹ ਤੇ ਬਚਨੇ ਨਹੀਂ ਆ ਜਿਹੜੀਆਂ ਰਜਾਈਆਂ ਲੋਕਾਂ ਦੀਆਂ ਉਹ ਤੇ ਬਹੁਤ ਹੀ ਜ਼ਿਆਦਾ ਨਾਸ਼ ਹੋਇਆ ਜਿਹੜੀਆਂ ਲੰਬਾਰੀਆਂ ਘਰਾਂ ਚ ਬੈੱਡ ਆ ਉਹ ਤੇ ਸਾਰੇ ਪਾੜ ਪੈ ਗਏ ਜਿਹੜੇ ਪਾਣੀ ਨਾਲ ਟੁੱਟ ਗਏ ਨੇ ਲੋਕਾਂ ਦੇ ਇੰਨੇ ਜਿਹੜੇ ਬੁਰੇ ਹਾਲਾਤ ਹੋ ਗਏ ਨੇ ਸੋ ਇਹ ਸਨ ਪਿੰਡ ਪਖੋਗੇ ਡੇਰਾ ਬਾਬਾ ਨਾਨਕ ਜਿੱਥੇ ਵੀ ਸਭ ਤੋਂ ਵੱਧ ਜਿਹੜਾ ਟਾਲੀ ਸਭ ਪਿੰਡ ਪਖੋਗੇ ਜਿੱਥੇ ਵੀ ਸਭ ਤੋਂ ਵੱਧ ਪਿੰਡ ਹੜਪਰਭਾਵਤ ਜਿਹੜਾ ਹੋਇਆ ਸੀ ਇਸ ਪਿੰਡ ਦੇ ਵਿੱਚ ਕਾਫੀ 10 ਦੇ 15 ਤੋਂ 20 ਫੁੱਟ ਤੱਕ ਜਿਹੜਾ ਪਾਣੀ ਦਾ ਲੈਵਲ ਰਿਹਾ ਸੀ ਸੋ ਮੈਂ ਤੁਹਾਡਾ ਆਪਣਾ ਪੱਤਰਗੱਲ ਆਪਣੀ ਸੇ ਖੁਸ਼ੀ